ਇਹੀ ਇੱਕ ਠਨਾ ਵਾਕਿਆ ਹੋਇਆ ਉਹ ਦੱਸੋ ਮੇਰਾ ਨਾਮ ਚੰਦਨ ਸੱਬਰ ਵਾਲਿਆ ਤੇ ਮੇਰੀ ਦੁਕਾਨ ਰਾਨੀਕਾ ਬਾਗ ਚ ਹੈ ਸਾਈਂ ਪ੍ਰਿੰਟਿੰਗ ਦੇ ਨਾਮ ਤੋਂ ਤੇ ਇਹ 1 ਵਜੇ 5 6 ਵਜੇ ਮੈਨੂੰ ਫੋਨ ਆਇਆ ਬਾਹਰੋਂ ਕਿ ਆਪਣਾ ਕੇ ਮੁੰਡੇ ਦਾ ਬਾਹਰੋਂ ਫੋਨ ਆਇਆ ਕਿ ਇਦਾਂ ਤਾਂ ਆਪਣਾ ਕੋਈ ਮੁੰਡਾ ਹੈਗਾ ਉਸ ਨਾਲ ਮੇਰੀ ਗੱਲ ਕਰਾ ਮੈਂ ਕਿ ਮੈਂ ਕਿਉਂ ਗੱਲ ਕਰਾਵਾਂ ਨਾਲੇ ਮੇਰੇ ਨਾਲ ਕਿਹੜਾ ਹੈਗਾ ਉਹ ਜਿਹੜੀ ਗੱਲ ਹੈਗੀ ਇਹ ਤੂੰ ਆਪੇ ਉਹਦੇ ਨਾਲ ਕਰ ਲਾ ਮੈਮ ਮੈਨੂੰ ਕਿਉਂ ਫੋਨ ਤੇ ਰੰਨੇ ਆਇਆ ਫਿਰ ਥੋੜੀ ਜੀ ਉਹ ਬੈਸਪਾਸ ਹੀ ਬੈਸੇ ਤੇ ਕਹਿੰਦਾ ਕਿ ਕੋਈ ਨਹੀਂ ਮੈਨੂੰ ਪਤਾ ਤੂੰ ਕਿੱਥੇ ਹੋਣਾ ਮੈਂ ਕਰਦਾ ਨਾਲ ਹੀ 10 ਮਿੰਟ ਬਾਅਦ ਕਿਸੇ ਦਾ ਮੈਨੂੰ ਬਟਾਲਿਓ ਫੋਨ ਆ ਗਿਆ ਕੀ ਕਿਤੇ ਹੈਗਾ ਮੈਂ ਕਿਹਾ ਮੈਂ ਇੱਥੇ ਅੰਮ੍ਰਿਤਸਰ ਹੈਗਾ ਕਿਉਂਕਿ ਆ ਅੰਮ੍ਰਿਤਸਰ ਕਿੱਥੇ ਹੈਗਾ ਆਪਾਂ ਵੀ ਅੰਮ੍ਰਿਤਸਰ ਹੈਗੇ ਮੈਂ ਮਹਾਰਾਣੀ ਕਬਾਗੇਗਾ ਕਹਿੰਦੇ ਚੱਲ ਕੋਈ ਨਹੀਂ ਆਪਾਂ ਆਨੇ ਇਨੀ ਗੱਲ ਹੋਈ 10 15 ਮਿੰਟ ਬਾਅਦ ਫੋਨ ਆਇਆ ਕਿ ਹਾਂਜੀ ਕਿੱਥੇ ਹੈਗਾ ਮੈਂ ਕਿਹਾ ਮੈਂ ਮਹਾਰਾਣੀ ਕਬਾਗਾ ਕਹਿੰਦਾ ਆਪਾਂ ਵੀ ਮਹਾਰਾਣੀ ਕਬਾ ਖਲੋਤੇ ਆ ਤੂੰ ਕਿੱਥੇ ਹੈਗਾ ਮੈਂ ਆਪਣੀ ਦੁਕਾਨ ਤੇ ਆ ਗਿਆ ਫੇਰ ਕਹਿੰਦੇ ਦੁਕਾਨ ਕਿਹੜੀ ਆ ਮੈਂ ਇੱਕ ਦੁਕਾਨੇ ਕੀ ਆ ਤੇ ਫੇਰ ਉੱਥੇ ਆ ਜਾਂਦੇ ਹੋਂ ਤੇ ਟਟੂ ਘਟ 10 ਤੋਂ 12 ਜਣੇ ਆਏ ਤੇ ਮੈਂ ਕਾਊਂਟਰ ਜਿਹਨੂੰ ਲਾਲ ਬੱਤੀ ਵੀ ਲੱਗੀ ਹੋਈ ਸੀ ਤੇ ਆਏ ਵੀ ਫੋਰਚਨਰ ਦੇ ਵਿੱਚ ਜਿਹਨੂੰ ਪੁਲਸ ਵਾਲੀ ਲਾਲ ਬੱਤੀ ਲੱਗੀ ਹੋਈ ਸੀ ਨਾਲ ਸ਼ੀਸ਼ੇ ਸਾਰੇ ਕਾਲੇ ਹੀ ਉਹਦੇ ਦੋ ਗੱਡੀਆਂ ਜਿਹਾ ਆਏ ਜਿਹੜੇ ਬੰਦੇ ਉਹ ਤੁਹਾਨੂੰ ਜਾਣਦੇ ਸੀ ਜਿਹੜੇ ਮੁਕੇ ਜਿਹੜੇ ਆਏ 10 ਤੋਂ 12 ਬੰਦੇ ਤੁਹਾਨੂੰ ਜਾਣਦੇ ਸੀ ਇੱਕ ਜਣਾ ਵੀ ਨਹੀਂ ਜਾਣਦਾ ਹੀ ਉਹਨਾਂ ਨੂੰ ਮੇਰਾ ਨਾਮ ਵੀ ਨਹੀਂ ਪਤਾ ਸੀ ਸਭ ਤੋਂ ਪਹਿਲਾਂ ਉਹਨਾਂ ਦਾ ਕਾਊਂਟਰ ਤੇ ਆ ਕੇ ਖਲੋਗੇ ਪੁੱਛਣ ਪੁੱਛਦੇ ਆ ਕਿ ਹਾਂਜੀ ਚੰਦਨ ਕੌਣ ਆ ਮੈਂ ਕਿਹਾ ਮੈਂ ਆਗਾ ਚੰਦਨ ਤੇ ਆਗੇ ਕਹਿੰਦੇ ਕਿ ਡਾਕੂਮੈਂਟ ਸਾਈਡ ਤੇ ਆ ਗੱਲ ਕਰਨੀ ਮੈਂ ਹਾਂਜੀ ਦੱਸੋ ਜੋ ਮੈਂ ਸਾਈਡ ਤੇ ਗਿਆ ਉਹ ਕਹਿੰਦੇ ਕਿ ਬਾਹਰ ਆ ਮੈਂ ਕਿਹਾ ਬਾਹਰ ਕੀ ਗੱਲ ਕਰਨੀ ਜਿਹੜੀ ਕਰਨੀ ਇੱਥੇ ਬਹਿ ਕੇ ਕਰ ਲਓ ਗੱਲ ਕਹਿੰਦੇ ਨਹੀਂ ਆਪਾਂ ਬਟਾਲਿਓ ਆ ਗਏ ਆ ਤੇ ਤੂੰ ਬਾਹਰ ਨਹੀਂ ਆ ਸਕਦਾ ਮੈਂ ਗੱਲ ਦੱਸ ਕੀ ਗੱਲ ਹੈਗੀ ਆ ਇਦਾਂ ਦਾ ਫਿਰ ਉਹਨੀ ਦੇ ਨੂੰ ਪਾਪਾ ਆ ਗਏ ਅੰਦਰ ਤੇ ਜਦੋਂ ਪਾਪਾ ਆਏ ਅੰਦਰ ਤੇ ਪੁੱਛਦੇ ਇਹ ਕੌਣ ਹੈਗੇ ਆ ਤੇ ਮੈਂ ਕਿਹਾ ਮੇਰੇ ਫਾਦਰ ਸਾਹਿਬ ਨੇ ਤੇ ਉਸ ਤੋਂ ਬਾਅਦ ਇੱਕ ਮੁੰਡਾ ਆਗਾ ਹੀ ਉਹਦੇ ਡੱਬ ਨਾਲ ਵੀ ਲੱਗਾ ਹੋਇਆ ਹੈ ਪਿਸਟਲ ਪਿਸਟਲ ਹੀ ਲੱਗਾ ਹੋਇਆ ਹੈ ਡੱਬ ਨਾਲ ਲੱਗਾ ਹੋਇਆ ਹੈ ਵੈਪਨ ਲੱਗਾ ਹੋਇਆ ਹੈ ਥਿਆਰ ਲੱਗਾ ਸੀ ਤੇ ਉਹ ਕਹਿੰਦਾ ਕਿ ਤੈਨੂੰ ਤੇ ਤੇਰੇ ਪਿਓ ਨੂੰ ਇੱਥੇ ਗੋਲੀ ਮਾਰ ਕੇ ਆਪਾਂ ਚੱਲ ਜਾਾਂਗੇ ਤੁਹਾਡੇ ਕੋ ਸਾਰੇ ਇੰਤਜ਼ਾਮ ਹੈਗੇ ਐ ਇੰਨੀ ਗੱਲ ਹੋਈ ਤੇ ਪਾਪਾ ਗਏ ਬਾਹਰ ਕਿ ਪੁਲਸ ਵਾਲਿਆਂ ਨੂੰ ਫੋਨ ਲਾਣ ਨਾਲ ਸ਼ਟਰ ਛੱਡ ਦਿੰਦੇ ਨੇ ਇਹਨਾਂ ਨੂੰ ਅੰਦਰ ਹੀ ਡੱਕ ਲੈਣੇ ਆ ਉਹਨਾਂ ਨੇ ਤੈਨੂੰ ਪੁਲਸ ਵਾਲੇ ਆ ਜਾਣਗੇ ਜੋ ਉਹਨਾਂ ਨੂੰ ਪਤਾ ਲੱਗਾ ਕਿ ਹਾਂ ਵੀ ਆਪਾਂ ਬੂਹਾ ਬੰਦ ਕਰਨ ਲੱਗੇ ਆ ਤੇ ਨਾਲ ਹੀ ਸਾਰੇ ਭੱਜ ਗਏ ਜੋ ਉਪਰ ਜੇ ਆ ਉਸੇ ਟਾਈਮ ਪੀਰੀਅਡ ਚ ਇੱਕ ਬੰਦਾ ਕਾਬੂ ਆ ਗਿਆ ਤੇ ਉਹਨੂੰ ਇੱਕ ਤਰੀਕ ਦਾ ਉਧਰ ਸਿਵਲ ਲੈਂਡ ਦਿੱਤਾ ਆ ਹਮਮ ਬਸ ਕਿਦੇ ਨਾ ਕਹਿੰਦੇ ਸੀ ਵੀ ਗੱਲ ਕਰਨੀ ਉਹ ਕੋਣ ਮੁੰਡਾ ਹੈ ਕੋ ਤੁਹਾਡਾ ਕੋ ਵਾਕਬ ਹੈ ਜਿੰਨਾ ਕਹਿੰਦੇ ਸੀ ਗੱਲ ਕਰਾਂ ਨਹੀਂ ਮੇਰਾ ਦੋਸਤ ਹੈਗਾ ਉਹ ਜ਼ਰਾਵਰ ਉਹ ਵੀ ਬਟਾਲੇ ਦਾ ਹੈਗਾ ਆ ਓਕੇ ਹਮਮ ਤੇ ਕਿਦੋਂ ਤੁਹਾਡੇ ਨਾਲ ਕਿਦੋਂ ਗੱਲਬਾਤ ਕਰਾਂ ਕੋਈ ਖੀਚਾ ਤਾਂ ਨਹੀਂ ਹੋਈ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਨਹੀਂ ਮੇ ਹੋਈ ਆ ਵੇਖੋ ਨਿਸ਼ਾਨ ਪਿਆ ਆ ਅੰਦੇਮ ਲਾਦਨੀ ਜੇ ਫਾਦਰ ਸਾਹਿਬ ਤੁਹਾਡੇ ਨਾਮ ਦੇ ਤੇ ਤੁਹਾਡੋ ਕੋਈ ਨੁਕਸਾਨ ਕਰ ਸਕਦਾ ਤੂ ਤੇ ਹੈਗਾ ਹੀ ਵੈਪਨ 10 12 ਜਾਣੇ ਆ ਵੈਪਨ ਨਾਲ ਲੈ ਕੇ ਆਏ ਆ ਕਿੰਨੇ ਜਣੇ ਸੀ ਭਾਜੀ ਜਿਸ ਟਾਈਮ ਉਹ ਬੰਦੇ ਆਏ ਕਿੰਨੇ ਕਬ ਦਾ ਸਮਾਂ ਸੀ ਭਾਜੀ ਮੈਂ ਸੀ ਇੱਕ ਨਾਲੇ ਦੋ ਦੁਕਾਨ ਦੇ ਮੁੰਡੇ ਹੀ ਬਸ ਹੁਣ ਮੰਗ ਕੀ ਕਰਦੇ ਹੋ ਬੋਲੋ ਮੰਗ ਇਹੀ ਕਰਦੇ ਕਿ ਜਿਹੜੀ ਕਾਨੂੰਨੀ ਕਾਰਵਾਈ ਕਰਣ ਉਹ ਤੇ ਤੁਹਾਡੀ ਦੁਸ਼ਮਣੀ ਹੀ ਤੁਹਾਡੇ ਨਾਲ ਕਾਦੀ ਦੁਸ਼ਮਣੀ ਜਿਹੜਾ ਤੁਹਾਡੇ ਕੋਲ ਆਇਓ ਮੇਰੇ ਨਾਲ ਤੇ ਕੋਈ ਵੀ ਨਹੀਂ ਹੈਗੀ ਤੁਸੀਂ ਤੁਹਾਡੇ ਕੋ ਕਿਉਂ ਆਏ ਇਹਨਾਂ ਨੂੰ ਭੇਜਿਆ ਕਿਨੇ ਫਿਰ ਕਿਵੇਂ ਆਏ ਤੁਹਾਡੇ ਕੋ ਕੈਨੇਡਾ ਤੋਂ ਹੈਗਾ ਇੱਕ ਮੁੰਡਾ ਨਾ ਪਾਹੂਲ ਨਾਮ ਹੈਗਾ ਪਰਮਿੰਦਰ ਸਿੰਘ ਕਰਕੇ ਹੈਗਾ ਨਾਮ ਉਹਨੂੰ ਸਾਰੇ ਪਾਹੂਲ ਕਹਿੰਦੇ ਆ ਤੇ ਉਹਨੂੰ ਹੈਗਾ ਕਿ ਜਿਹੜਾ ਜਿਸ ਮੁੰਡੇ ਨਾਲ ਉਹਦਾ ਲੈਣ ਦੇਣ ਹੈਗਾ ਜੋ ਉਹ ਕਹਿੰਦਾ ਆ ਬਾਕੀ ਮੈਨੂੰ ਪਤਾ ਨਹੀਂ ਇਸ ਚੀਜ਼ ਬਾਰੇ ਲੈਣ ਦੇਣ ਹੈਗਾ ਵੀ ਕਿ ਨਹੀਂ ਹੈਗਾ ਤੇ ਉਹ ਕਹਿੰਦਾ ਕਿ ਉਹ ਤੇਰੇ ਨਾਲ ਹੀ ਹੁੰਦਾ ਆ ਤੇ ਤੂੰ ਮੇਰੀ ਉਹ ਨਾਲ ਗੱਲ ਕਰਾ ਜਿਸ ਬੰਦੇ ਦਾ ਫੋਨ ਆਇਆ ਤੁਹਾਨੂੰ ਉਹ ਤੁਹਾਡਾ ਫਾਕਫ ਸੀ ਨੰਬਰ ਸੇਵ ਸੀ ਤੁਹਾਡੇ ਕੋਲ ਦਾ ਜੀ ਮੇਰੇ ਕੋਲ ਤਾਂ ਨੰਬਰ ਸੇਵ ਹੀ ਨਹੀਂ ਸੀ ਆ ਮੈਂ ਮੁਕਾਲੀ ਸਾਡਾ ਉਹਦਾ ਨੰਬਰ ਵੀ ਨਹੀਂ ਸੇਵ ਹੀ ਮੇਰ ਕੋ ਅਨਨੋ ਨੰਬਰ ਕਰਕੇ ਹੈਗਾ ਉਹਦਾ 12 ਕੈਨੇਡਾ ਦਾ ਨੰਬਰ ਹੈਗਾ ਯਾਰੇ ਵੀ ਬੰਦੇ ਨੂੰ ਰੈਸਟ ਕਰਾਇਆ ਉਸ ਤੋਂ ਬਾਅਦ ਵੀ ਇਹਨਾਂ ਦਾ ਕੌਣ ਆਇਆ ਹਾਂ ਸਵੇਰੇ ਆ ਤੁਹਾਡੇ ਸਾਹਮਣੇ ਆ ਆਪਾਂ 10 ਵਜੇ ਦਾ 10 ਵਜੇ ਦਾ ਅਰੈਸਟ ਕਰਾਤਾ ਆਇਆ ਆ ਤੇ ਸਵੇਰੇ 5:52 ਤੱਕ ਫੋਨ ਆਂਦੇ ਰਹੇ ਆ ਕੀ ਕਿਤੇ ਫੋਨ ਕਰਦੇ ਮੈਂ ਚੁੱਕੇ ਨਹੀਂ ਫੋਨ ਮੈਨੂੰ ਵੀ ਖਤਰਾ ਹੈ ਜੀ ਕੋ ਖਤਰਾ ਤਾਂ ਖਤਰਾ ਹੈਗਾ ਹੀ ਆ ਮੈਂ ਸਵੇਰੇ ਉਹਨੇ ਮੈਸੇਜ ਪਾਇਆ ਕਿ ਆ ਤੂੰ ਚੰਗਾ ਨਹੀਂ ਕੀਤਾ ਇਹ ਦੇਖੋ ਆਹ ਗੱਲ ਚੰਗੀ ਨਹੀਂ ਕੀਤੀ ਮੈਸੇਜ ਕੀਤਾ ਤੇ ਮੈਂ ਇਹਨੂੰ ਬੇਟੇ ਨੂੰ ਕਹਤਾ ਸੀ ਕਿ ਤੂੰ ਫੋਨ ਕੋਈ ਨਹੀਂ ਚੁਕਣਾ ਹੁਣ ਜਗਾ ਤੇ ਕੀ ਗੱਲਬਾਤ ਹੋਈ ਮੇਰਾ ਨਾਮ ਸੁਦੀਪ ਸੱਬਰਵਾਲ ਹੈ ਜੀ ਮੇਰੀ ਰਾਨੀਕਾ ਬਾਗ ਸਾਈਂ ਪ੍ਰਿੰਟਿੰਗ ਨਾਮ ਦੀ ਸ਼ਾਪ ਹੈ ਅਸੀਂ ਇੱਕ ਦੁਕਾਨਦਾਰ ਬੰਦੇ ਆ ਤੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਹੋਣਾ ਸ਼ਰੇਆਮ ਗੁੰਡਾਗਰਦੀ 10 ਤੋਂ 12 ਜਾਣੇ ਇੱਕ ਵੱਖਰੇ ਸ਼ਹਿਰ ਤੋਂ ਬਟਾਲੇ ਤੋਂ ਆ ਰਹੇ ਨੇ ਜਿਹੜੇ ਸਾਨੂੰ ਜਾਣਦੇ ਵੀ ਨਹੀਂ ਉਹਨਾਂ ਨੂੰ ਪਤਾ ਵੀ ਨਹੀਂ ਅਸੀਂ ਕੌਣ ਆ ਜਾਂ ਸਾਨੂੰ ਨਹੀਂ ਪਤਾ ਉਹ ਕੌਣ ਨੇ ਆ ਕੇ ਇਸ ਤਰ੍ਹਾਂ ਗੁੰਡਾਗਰਦੀ ਦਾ ਨਾਚ ਕਰਦੇ ਨੇ ਮੈਨੂੰ ਸਮਝ ਨਹੀਂ ਲੱਗੀ ਕੀ ਕਰਾਂਗੇ ਅਸੀਂ ਕੀ ਸਮਝੇ ਪੋਸ਼ ਇਲਾਕਾ ਹੋਇਆ ਐ ਡਾ ਹਾਂ ਫਿਰ ਫਿਰ ਦੇਖੋ ਸਾਡੇ ਤੋਂ ਥੋੜੀ ਜੀ ਦੂਰ ਮੋੜ ਤੇ ਡਿਪਟੀ ਸੀਐਮ ਐਕਸ ਡਿਪਟੀ ਸੀਐਮ ਸੋਨੀ ਸਾਹਿਬ ਦੀ ਕੋਠੀ ਆ 100 ਮੀਟਰ ਤੇ ਚੌਂਕੀ ਆ ਫਿਰ ਮੰਦਰ ਹੈਗਾ ਉੱਥੇ ਪੁਲਿਸ ਦਾ ਨਾਕਾ ਹਰ ਵੇਲੇ ਲਗਾ ਰੰਦਾ ਵਾ ਤੇ ਅਗਲੇ ਲਾਲ ਬੱਤੀ ਲਾ ਕੇ ਸ਼ਰਿਆਮ ਗੱਡੀ ਚ ਆਏ ਨੇ ਕਾਲੀਆਂ ਫਿਲਮਾਂ ਕੀਤੀਆਂ ਹੋਈਆਂ ਜੈਟ ਬਲੈਕ ਫਿਲਮਾਂ ਆਗੇ ਗੁੰਡਾ ਕਰਦੀ ਕਰਕੇ ਚੱਲ ਗਏ ਕੀ ਸਮਝ ਕੋਈ ਸਰਕਾਰੀ ਗੱਡੀ ਸੀ ਉਹ ਇਹ ਇਹ ਤੇ ਪੁਲਿਸ ਤਫਤੀਸ਼ ਕਰੇਗੀ ਕਿ ਸਰਕਾਰੀ ਗੱਡੀ ਸੀ ਕੀ ਜੀ ਫੋਰਚਨਰ ਗੱਡੀ ਸੀ ਅੰਦਰ ਵੀ ਵੀ ਆਈ ਪੀ ਲਾਲ ਰੈੱਡ ਲਾਈਟ ਬੱਤੀ ਰੈੱਡ ਬਲੂ ਬੱਤੀ ਲੱਗੀ ਹੋਈ ਸੀ ਜਗਾ ਕੇ ਆਏ ਨੇ ਪੂਰਾ ਡਰਾੰਤ ਮਕਾਨ ਵਾਸਤੇ ਕਿ ਅਸੀਂ ਸ਼ਰਿਆ ਮਾਰ ਰਹੇ ਲੱਗਦਾ ਨਹੀਂ ਕਿ ਮੁੰਡੇ ਨੂੰ ਤੁਸੀਂ ਨਾ ਬਚਾਉਣ ਦੀ ਕੋਸ਼ਿਸ਼ ਕਰਦੇ ਤਾਂ ਕੋਈ ਬਿਲਕੁਲ ਜੇ ਮੈਂ ਨਾ ਹੁੰਦਾ ਦੁਕਾਨ ਤੇ ਤੇ ਮੈਨੂੰ ਨਹੀਂ ਪਤਾ ਮੈਨੂੰ ਨਹੀਂ ਸਮਝ ਉਹਨਾਂ ਨੇ ਵੱਤ ਤੋਂ ਵੱਧ ਜੋ ਨੁਕਸਾਨ ਕਰ ਸਕਦੇ ਸੀ ਉਹਨਾਂ ਨੇ ਕਰ ਜਣਾ ਸਾਡਾ ਇੱਕੋ ਇੱਕ ਬੱਚਾ ਵਾ ਜੇ ਕੱਲ ਨੂੰ ਉਹ ਨੁਕਸਾਨ ਉਹ ਕਰ ਜਾਂਦੇ ਤੇ ਅਸੀਂ ਕੀ ਕਰਦੇ ਆਏ ਉਹ ਨੁਕਸਾਨ ਕਰਨ ਦੀ ਨੀਅਤ ਨਾਲ ਸੀ ਦੁਕਾਨ ਤੇ ਸਿਰਫ ਇੱਕ ਮੇਰਾ ਬੇਟਾ ਸੀ ਤੇ ਇੱਕ ਦੋ ਸਟਾਫ ਦੇ ਲੜਕੇ ਹੋਰ ਸੀ ਹੁਣ ਦਿਨ ਵੇਲੇ ਲੜਕੀਆਂ ਸਾਡੀ ਦੁਕਾਨ ਤੇ ਹੁੰਦੀਆਂ ਵੇ ਕਿਸੇ ਵੇਲੇ ਹੁਣ ਕਿਸੇ ਵੇਲੇ ਵੀ ਅੱਗੇ ਤੇ ਉਹ ਜਾਣਦੇ ਨਹੀਂ ਸੀ ਸਾਨੂੰ ਤੇ ਇੰਨੀ ਹਰਕਤ ਉਹਨਾਂ ਨੇ ਕਰਤੀ ਹੁਣ ਤੇ ਦੁਸ਼ਮਣੀ ਪੈ ਗਈ ਉਹਨਾਂ ਨਾਲ ਅਸੀਂ ਬਹੁਤ ਜ਼ਿਆਦਾ ਅਸੀਂ ਡਰ ਗਏ ਸੀ ਦੇਖੋ ਨਾ 10 ਤੋਂ 12 ਜਾਣੇ ਆ ਗਏ ਸਾਡੇ ਅਸੀਂ ਤੇ ਬਿਲਕੁਲ ਨਹੀਂ ਹੱਥੇਗੇ ਸੀ ਸਾਨੂੰ ਪਤਾ ਹੀ ਨਹੀਂ ਅਸੀਂ ਕੀ ਕਰਨਾ ਸਮਝ ਨਹੀਂ ਲੱਗੇ ਉਸ ਟਾਈਮ ਮੰਗ ਉਹਨਾਂ ਦੇ ਕਾਨੂੰਨੀ ਕਾਰਵਾਈ ਸਖਤੋ ਸਖਤ ਕਾਨੂੰਨੀ ਵਾਰ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਬਿਲਕੁਲ ਹੋਣਗੇ ਇੱਕ ਜਾਨੇ ਕੋਤੇ ਹੈਗਾ ਸੀ ਬਾਕੀਆਂ ਕੋ ਵੀ ਹੋਣਗੇ ਜਿਹੜੇ ਇੰਨੀ ਹਿੰਮਤ ਕਰ ਰਹੇ ਨੇ ਇੰਨੀ ਦੂਰੋਂ ਆ ਗਏ ਬਟਾਲੇ ਉਥੇ ਮਾਰਨ ਕੁੱਟਣ ਵਾਸਤੇ ਆ ਗਏ ਉਸ ਤਰ੍ਹਾਂ ਤਿਆਰੀ ਨਾਲ ਆਏ ਹੋਣਗੇ ਇਸ ਤਰ੍ਹਾਂ ਥੋੜਾ ਆਏ ਹੋਣਗੇ ਕਾਰਨ ਕਿਸੇ ਕੇ ਸਿੱਧਾ ਤੁਹਾਡੇ ਕੋ ਆ ਕੇ ਤੁਹਾਡੇ ਉੱਤੇ ਅਟੈਕ ਕੀਤਾ ਕੀ ਕਾਰਨ ਕਾਰਨ ਸਾਡੇ ਨਾਲ ਕੋਈ ਉਹਦਾ ਲੈਣ ਦੀ ਨਹੀਂ ਸੀ ਉਹਨਾਂ ਦੇ ਕਹਿੰਦੇ ਮੁਤਾਬਕ ਹੀ ਕੋਈ ਇੱਕ ਮੁੰਡਾ ਕੈਨੇਡਾ ਹੈਗਾ ਵਾ ਪਾਹਲਪ੍ਰੀਤ ਸਿੰਘ ਤੇ ਪਰਮਿੰਦਰ ਸਿੰਘ ਮੈਨੂੰ ਉਹਦਾ ਨਾਮ ਮੈਂ ਜਾਣਦਾ ਵੀ ਨਹੀਂ ਉਹਨੂੰ ਸਾਨੂੰ ਪਤਾ ਵੀ ਨਹੀਂ ਆ ਉਹਨੇ ਸਿਰਫ ਬੇਟੇ ਨੂੰ ਕਾਲ ਕਰਦਾ ਪੈਗੀ ਉਹ ਬਟਾਲੇ ਦਾ ਹੀ ਕੋਈ ਮੁੰਡਾ ਵਾ ਜ਼ੋਰਾਵਰ ਸਿੰਘ ਉਹਦੇ ਨਾਲ ਗੱਲ ਕਰਾ ਬਸ ਇਸ ਗੱਲ ਤੋਂ ਉਹ ਕਹਿੰਦਾ ਮੇਰੇ ਕੋਲ ਥੋੜਾ ਬੈਠਾ ਰਹਿੰਦਾ ਜਿਹੜੀ ਮੈਂ ਗੱਲ ਕਰਾਵਾਂ ਉਹ ਬਸ ਇਹਦਾ ਦੋਸਤ ਹੈਗਾ ਵਾ ਇਹਦਾ ਪਿਆਰ ਹੈ ਉਹਦੇ ਨਾਲ ਇਸ ਕਰਕੇ ਕਿ ਇਹਨਾਂ ਦਾ ਆਪਸ ਵਿੱਚ ਇੰਨਾ ਪਿਆਰ ਕਿਉਂ ਹੈ ਅਸੀਂ ਉਹਨੂੰ ਤੇ ਕੁਝ ਕਹਿ ਨਹੀਂ ਸਕਦੇ ਬਟਾਲੇ ਦੇ ਸ਼ਹਿਰ ਦੇ ਵਿੱਚ ਉਹ ਵੀ ਬਟਾਲੇ ਦਾ ਉਹ ਵੀ ਬਟਾਲੇ ਦੇ ਸਾਰੇ ਤਾਂ ਅਸੀਂ ਇਹਨੂੰ ਨੱਪੀਏ ਥੋੜਾ ਇਹਨੂੰ ਥ੍ਰੈਟ ਕਰੀਏ ਹਾਂ ਦੋਸਤੀ ਦਾ ਖਮਿਆਜਾ ਪੁੱਟਣਾ ਪਿਆ ਇਹ ਬਹੁਤ ਜ਼ਿਆਦਾ ਵੀ ਹੋ ਸਕਦਾ ਸੀ ਅਜੇ ਪ੍ਰਮਾਤਮਾ ਨੇ ਵਾਹਿਗੁਰੂ ਨੇ ਸਾਨੂੰ ਬਚਾਤਾ ਜਿਵੇਂ ਕੈਨੇਡਾ ਤੋਂ ਇਥੋਂ ਬੰਦੇ ਭੇਜੇ ਆਉਣੇ ਤੇ ਇਹਨਾਂ ਨੂੰ ਤੁਹਾਨੂੰ ਉਹ ਜਾਣਦੇ ਵੀ ਨਹੀਂ ਸੀ ਕਿ ਇਹ ਪੈਸੇ ਪੁਸੇ ਦਾ ਵੀ ਬਿਲਕੁਲ ਪੈਸੇ ਦਾ ਹੋਏਗਾ ਜੀ ਕਿਉਂ ਨਹੀਂ ਹੋਏਗਾ ਕੈਨੇਡਾ ਬੈਠ ਕੇ ਕਿੰਨਾ ਕੁਝ ਹੋ ਰਿਹਾ ਹੈ ਕੈਨੇਡਾ ਬੈਠ ਕੇ ਲੋਕੀ ਕਈ ਕਰੀ ਜਾਂਦੇ ਗੇਮਾਂ ਕਮਾਈ ਜਾ ਰਹੇ ਕਾਂਡ ਕਰਾਂ ਪਹਿਲੇ ਕੋਲ ਵਗੈਰਾ ਤਾਂ ਨਹੀਂ ਕੋਈ ਆਈ ਜਿਵੇਂ ਕੋਈ ਜਿਵੇਂ ਲੋਕੀ ਅੱਜਕੱਲ ਸੌਂਦੀਆਂ ਨਹੀਂ ਤੇ ਥ੍ਰੈਟ ਕਾਲ ਤੇ ਉਹਨੇ ਕੀਤੀ ਕੀਤੀ ਸੀ ਜਦੋਂ ਪਹਿਲੇ ਦੁਪਹਿਰੇ ਕੀਤੀ ਆ ਕਿ ਜੇ ਤੂੰ ਨਹੀਂ ਗੱਲ ਕਰਾਏਂਗਾ ਮੈਸੇਜ ਹੈਗੇ ਨੇ ਬਾਕਾਇਦਾ ਇਹ ਗਾਲਾਂ ਕੱਢੀਆਂ ਮੈਂ ਤੇਰਾ ਦਾਦਾ ਵੀ ਗੱਲ ਕਰਾਏਗਾ ਤੇਰੇ ਸਾਰਾ ਖਾਨਦਾਨ ਗੱਲ ਕਰਾਏਗਾ ਉਹਦੇ ਨਾਲ ਤੂੰ ਕਿਵੇਂ ਨਹੀਂ ਗੱਲ ਕਰਾਏਗਾ ਸਾਨੂੰ ਜਾਚ ਹੈਗੀ ਆ ਬਿਲਕੁਲ ਥ੍ਰੈਟ ਕਾਲ ਕੀਤੀਆਂ ਕਿਦੋਂ ਤੁਸੀਂ ਪੁਲਿਸ ਕਾਰਵਾਈ ਕਈ ਉਦੋਂ ਤੋਂ ਬਾਅਦ ਵੀ ਆ ਹਾਂ ਜਦੋਂ ਅਸੀਂ ਉਸ ਦਿਨ ਇੱਕ ਤਰੀਕ ਰਾਤ ਨੂੰ ਅਸੀਂ ਉਹਨੂੰ 10 ਵਜੇ ਹੀ ਥਾਣੇ ਫੜਾ ਵੀ ਆਏ ਆ ਪੁਲਿਸ ਕੋ ਉਹਨੂੰ ਅਰੈਸਟ ਕਰਵਾਏ ਆ ਇੱਕ ਬੰਦਾ ਫੜਿਆ ਗਿਆ ਇੱਕ ਬੰਦਾ ਸਾਡੇ ਕਾਬੂ ਇੱਕ ਬੰਦਾ ਆਇਆ ਨਾ ਬਾਕੀ ਤੇ ਭੱਜ ਗਏ ਅਸੀਂ ਕੋਈ ਹੈ ਨਹੀਂ ਸੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਨਹੀਂ ਤੇ ਅਸੀਂ ਵੀ ਪੂਰਾ ਇੰਤਜ਼ਾਮ ਰੱਖਦੇ ਬੰਦੇ ਰੱਖਦੇ ਆਪਣੇ ਇੱਥੇ ਬੁਲਾਉਂਦੇ ਲੇਕਿਨ ਕੋਈ ਹੈ ਹੀ ਨਹੀਂ ਸੀ ਇੱਥੇ ਸਾਨੂੰ ਪਤਾ ਹੀ ਨਹੀਂ ਸੀ ਮੰਗ ਉਹਨਾਂ ਤੇ ਬਿਲਕੁਲ ਸਖਤ ਤੋਂ ਸਖਤ ਸਾਰਿਆਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਗੱਡੀਆਂ ਜਿਹੜੀਆਂ ਉਹ ਲਾਲ ਬੱਤੀ ਕਿਵੇਂ ਲਾ ਕੇ ਕਿਹਦੀ ਸ਼ਹਿ ਚ ਲਾ ਕੇ ਘੁੰਮਦੇ ਪੇ ਰਹੇ ਉਹ ਵੀ ਪਤਾ ਕਰਨਾ ਚਾਹੀਦਾ ਸਰ ਜਿਹੜਾ ਇੱਕ ਰਾਣੀ ਕਬਾਦ ਫਾਈਨਟਿੰਗ ਵਾਲੇ ਗਏ ਆ ਉਹਨਾਂ ਦੀ ਦੁਕਾਨ ਦੇ ਉੱਤੇ ਕੁਝ ਬੰਦਿਆਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ ਕੀ ਮੈਟਰ ਹੈ ਇਹਦੇ ਵਿੱਚ ਕੋਈ ਉਹਨਾਂ ਦਾ ਨਿੱਜੀ ਮਾਮਲਾ ਸੀਗਾ ਤੇ 7-8 ਬੰਦੇ ਦੁਕਾਨ ਦੇ ਅੰਦਰ ਵੜਦੇ ਆ ਤੇ ਉਹਨਾਂ ਦੇ ਕੋਈ ਆਪਸੀ ਕੋਈ ਕਸ਼ਮਕਸ਼ ਕੋਈ ਬੈਸਾ ਵਸਾਈ ਮੂਹ ਬਲਾਰਾ ਹੁੰਦਾ ਆ ਕੋਈ ਲੜਾਈ ਝਗੜਾ ਨਹੀਂ ਹੋਇਆ ਮੌਕੇ ਤੇ ਵੀਡੀਓ ਚ ਦਿਖਦਾ ਹੈ ਉਸ ਸੰਬੰਧੀ ਜਿਹੜੀ ਬਣਦੀ ਕਾਰਵਾਈ ਅਸੀਂ ਕਰ ਦਿੱਤੀ ਹੈ ਉਹਦੇ ਚ ਅਸੀਂ ਬੰਦੇ ਵੀ ਰਾਉਂਡ ਅਪ ਕੀਤੇ ਆ ਤੇ ਅਗਲੀ ਰੀ ਕਾਰਵਾਈ ਜਾਰੀ ਹੈ ਸਾਡੀ ਪਰ ਜਿਹੜੇ ਇੱਕ ਗੱਡੀ ਲੈ ਕੇ ਆਏ ਉਹ ਲਾਲ ਬੱਤੀ ਲੱਗੀ ਹੀ ਬਲੈਕ ਫਿਲਮ ਲੱਗੀ ਉਹ ਕਹਿੰਦੇ ਕਿ ਇਹ ਮੋਹਦੇਦਾਰ ਦੀ ਜਿਵੇਂ ਗੱਡੀ ਹੋਵੇ ਉਹ ਲੈ ਕੇ ਆਏ ਉਹਦੇ ਨਾਲ ਵੀ ਉਹਨਾਂ ਨੇ ਉਹ ਵੀ ਅਸੀਂ ਸਾਰੀ ਤਸਦੀਕ ਕਰ ਰਹੇ ਆ ਕਿ ਉਹ ਗੱਡੀ ਕਿਹਦੀ ਆ ਜੋ ਵੀ ਉਹਦੇ ਚ ਇਲੀਗਲ ਜਾਂ ਜਿਹੜੇ ਆਊਟ ਆਫ ਲਾ ਜਿਹੜੀਆਂ ਚੀਜ਼ਾਂ ਲੱਗੀਆਂ ਨੇ ਉਹ ਅਸੀਂ ਵੈਰੀਫਾਈ ਕਰਕੇ ਤੁਹਾਨੂੰ ਰਿਪੋਰਟ ਕਰਾਂਗੇ ਸਾਰੀ ਉਹਦੇ ਬਾਰੇ ਕਿੰਨੀਆਂ ਗੱਡੀਆਂ ਆਈਆਂ ਉਹ ਜੀ ਅਸੀਂ ਸਾਰੀ ਵੈਰੀਫਾਈ ਕਰ ਰਹੇ ਆ ਸਾਨੂੰ ਇੱਕ ਤੋਂ ਦੋ ਗੱਡੀਆਂ ਦਿਖੀਆਂ ਨੇ ਤੇ ਹੋਰ ਵੀ ਜੇ ਕੋਈ ਹੋਏਗੀ ਤੇ ਉਹਦੇ ਸਬੰਧ 'ਚ ਅਸੀਂ ਅੱਗੇ ਤਫ਼ਤੀਸ਼ ਚ ਲਿਆਵਾਂਗੇ ਸਰ ਉਹਨਾਂ ਦਾ ਕਹਿਣਾ ਕਿ ਇੱਕ ਬਾਹਰੋਂ ਕਾਲ ਆਈ ਹੈ ਉਸ ਤੋਂ ਬਾਅਦ ਹੀ ਟਰੈਟ ਟੈਪ ਕਾਲ ਆਈ ਸੀ ਉਸ ਤੋਂ ਬਾਅਦ ਦੱਦੇ ਆਏ ਨਹੀਂ ਐਦਾਂ ਦਾ ਕੋਈ ਨਹੀਂ ਉਹ ਚਲੋ ਉਹਨਾਂ ਦਾ ਵਰਜਨ ਵੀ ਅਸੀਂ ਲੈ ਰਹੇ ਆ ਤੇ ਪਹਿਲਾਂ ਤਾਂ ਉਹਨਾਂ ਨੇ ਨਹੀਂ ਸੀ ਦੱਸਿਆ ਸਾਨੂੰ ਤੇ ਜਿਹੜੀ ਵੀ ਗੱਲ ਅਗਲੀ ਦੱਸਣਗੇ ਸਾਨੂੰ ਤੇ ਕਲੈਰੀਫਾਈ ਕਰਨਗੇ ਤੇ ਉਹਦੇ ਮੁਤਾਬਕ ਅਸੀਂ ਬਣਦੀ ਕਾਰਵਾਈ ਕਰਾਂਗੇ